ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਤੁਹਾਡੇ ਨਾਲ ਇੱਕ ਵੀਡੀਓ ਸ਼ੇਅਰ ਕਰਨ ਲੱਗੇ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਹੁਣ ਸਰਦੀਆਂ ਚੱਲ ਰਹੀਆਂ ਨੇ ਹਨਾ, ਤੇ ਹੁਣ ਸਾਗ ਦਾ ਮੌਸਮ ਆ ਤੇ ਸਾਗ ਬਹੁਤ ਜ਼ਿਆਦਾ ਮਤਲਬ ਚੱਲ ਰਿਹਾ ਹਨਾ। ਪੰਜਾਬੀਆਂ ਦੀ ਪਸੰਦ ਕਹਿ ਲਓ ਹਨਾ, ਰੂਹ ਦੀ ਖੁਰਾਕ ਕਹਿ ਲਓ ਹਨਾ ਸਾਗ। ਤੇ ਉਹ ਡੇਲੀ ਮਤਲਬ ਖਾਂਦੇ ਰਹਿੰਦੇ ਹਾਂ ਆਪਾਂ, ਤੇ ਖਾਣ ਨਾਲ ਕਈ ਭੈਣ ਭਾਈਆਂ ਦੇ ਹਨਾ ਤੇਜ਼ਾਬ ਬਣ ਜਾਂਦਾ ਹਨਾ। ਤੇ ਉਹਦੇ ਲਈ ਮੈਂ ਇੱਕ ਤੁਹਾਨੂੰ ਮਤਲਬ ਨੁਸਖਾ ਕਹਿ ਲਓ, ਤਰੀਕਾ ਕਹਿ ਲਓ ਹਨਾ, ਉਹ ਦੱਸਦੀ ਹਾਂ ਕਿ ਤੁਸੀਂ ਇਸ ਤਰ੍ਹਾਂ ਕਰਿਆ ਕਰੋ ਕਿ ਤੁਹਾਡੇ ਸਾਗ ਖਾਣ ਨਾਲ ਤੇਜ਼ਾਬ ਨਾ ਬਣੇ, ਤਾਂ ਜੋ ਹਨਾ ਮਤਲਬ ਜੇ ਤੇਜ਼ਾਬ ਨਹੀਂ ਬਣੂਗਾ ਤਾਂ ਤੁਸੀਂ ਖੁਸ਼ ਹੋ ਕੇ ਹਨਾ ਕੌਲੀਆਂ ਭਰ ਭਰ ਕੇ ਸਾਗ ਖਾ ਸਕਦੇ ਹੋ ਹਨਾ। ਸਭ ਤੋਂ ਪਹਿਲਾਂ ਆਪਾਂ ਤੜਕਾ ਲਾਉਣ ਲੱਗੇ ਹਾਂ ਸਾਗ ਨੂੰ, ਤੇ ਆਪਾਂ ਨੇ ਸਰ੍ਹੋਂ ਦਾ ਤੇਲ ਪਾ ਲਿਆ, ਇਹ ਪਾਉਣ ਲੱਗਿਆ ਲਸਣ। ਬਸ ਕੁਛ ਜ਼ਿਆਦਾ ਕਰਨ ਦੀ ਲੋੜ ਨਹੀਂ, ਬਸ ਤੜਕੇ 'ਚ ਇੱਕ ਚੀਜ਼ ਪਾ ਲਿਆ ਕਰੋ ਤੇ ਤੁਹਾਡੇ ਕਦੇ ਵੀ ਤੇਜ਼ਾਬ ਨਹੀਂ ਬਣੇਗਾ ਸਾਗ ਖਾ ਕੇ। ਕਿਉਂਕਿ ਜੀ ਮੇਰੇ ਵੀ ਤੇਜ਼ਾਬ ਬਣ ਜਾਂਦਾ ਸੀ, ਮਤਲਬ ਤੇਜ਼ਾਬ ਜਿਵੇਂ ਸਾਗ ਖਾ ਲਿਆ ਉਸ ਤੋਂ ਬਾਅਦ ਅਜੀਬ ਜਿਹਾ ਹੋਣ ਲੱਗ ਜਾਂਦਾ ਹੈ ਨਾ, ਗਟਾਰ ਵਗੈਰਾ ਆਈ ਜਾਂਦੇ ਨੇ ਹੈ ਨਾ ਤੇਜ਼ਾਬ ਜਿਹੇ ਦੇ ਅਤੇ ਸਾਗ ਦੇ, ਅਤੇ ਉਸ ਤਰ੍ਹਾਂ ਆਉਣ ਲੱਗ ਜਾਂਦੇ ਸੀਗੇ ਮੈਨੂੰ। ਜਦੋਂ ਤੋਂ ਮੈਂ ਇਹ ਤਰੀਕਾ ਅਪਣਾਇਆ ਨਾ, ਮੇਰੇ ਵੀ ਤੇਜ਼ਾਬ ਬਣਨੋਂ ਹਟ ਗਿਆ ਅਤੇ ਕੋਈ ਗੋਲੀ ਦੀ ਲੋੜ ਨਹੀਂ, ਕੁਛ ਲੈਣ ਦੀ ਲੋੜ ਨਹੀਂ। ਤੁਹਾਨੂੰ ਦੱਸਦੀ ਹਾਂ ਮੈਂ, ਇਸ ਤਰ੍ਹਾਂ ਕਰਿਆ ਕਰੋ। ਤੇ ਆਪਾਂ ਲਸਣ ਨੂੰ ਬਰਾਊਨ ਹੋਣ ਦਿੰਦੇ ਹਾਂ। ਲਓ ਜੀ, ਲਸਣ ਆਪਣਾ ਹਲਕਾ ਬਰਾਊਨ ਹੋ ਗਿਆ, ਵਿੱਚ ਪਾ ਦਾਂਗੇ ਆਪਾਂ ਅਦਰਕ। ਤੇ ਤੁਸੀਂ ਚਾਹੋ ਟਮਾਟਰ ਪਾ ਸਕਦੇ ਹੋ, ਪਰ ਮੈਂ ਟਮਾਟਰ ਨਹੀਂ ਪਾਉਂਦੀ ਹੁੰਦੀ ਸਾਗ 'ਚ। ਤੇ ਆਪਾਂ ਇਹਨਾਂ ਚੀਜ਼ਾਂ ਦੇ ਬਸ ਤੜਕਾ ਲਾਉਂਦੇ ਹਾਂ। ਤੇ ਬਸ ਅਦਰਕ ਭੁੱਜਣ ਤੋਂ ਬਾਅਦ ਹਰੀਆਂ ਮਿਰਚਾਂ ਤੇ ਪਿਆਜ਼ ਨਾਲੇ ਪਾ ਦਾਂਗੇ ਆਪਾਂ, ਤੇ ਹੁਣ ਇਹ ਮਸਾਲੇ ਨੂੰ ਭੁੰਨਾਂਗੇ ਆਪਾਂ। ਹਾਂਜੀ, ਆਪਣਾ ਤੜਕਾ ਭੁੱਜ ਚੁੱਕਿਆ ਤੇ ਬਸ ਹੁਣ ਤੜਕਾ ਭੁੱਜਦੀ ਸਾਰ ਨਾ ਇਹਦੇ ਵਿੱਚ ਜੀ ਪਾਵਾਂਗੇ ਆਪਾਂ ਹਲਦੀ, ਬਸ ਥੋੜ੍ਹੀ ਜਿਹੀ ਪਾਉਣੀ ਹੈ। ਤੇ ਬਸ ਜੀ ਤੜਕੇ ਦੇ ਵਿੱਚ ਇਸ ਤਰ੍ਹਾਂ ਹਲਦੀ ਪਾ ਲਿਆ ਕਰੋ ਤੇ ਇਸ ਦੇ ਨਾਲ ਬਿਲਕੁਲ ਵੀ ਤੇਜ਼ਾਬ ਨਹੀਂ ਬਣੂਗਾ ਤੁਹਾਡਾ। ਹੁਣ ਨਾਲ ਦੀ ਨਾਲ ਪਾ ਦਾਂਗੇ ਆਪਾਂ ਸਾਗ। ਆਪਣਾ ਸਾਗ ਬਣ ਕੇ ਬਿਲਕੁਲ ਤਿਆਰ ਆ ਖਾਣ ਲਈ। ਤੇ ਸਾਗ ਦੇ ਵਿੱਚ ਪਾਓ ਬਸ ਚੁਟਕੀ ਭਰ ਹਲਦੀ ਤੜਕੇ ਦੇ ਵਿੱਚ ਤੇ ਕੌਲੀਆਂ ਭਰ ਭਰ ਖਾਓ, ਕੋਈ ਤੁਹਾਡੇ ਤੇਜ਼ਾਬ ਨਹੀਂ ਬਣੂਗਾ। ਅਪਣਾਇਆ ਹੋਇਆ ਤਰੀਕਾ ਜੀ, ਮੈਂ ਹਮੇਸ਼ਾ ਇਹੀ ਤਰੀਕਾ ਅਪਣਾਉਂਦੀ ਹਾਂ ਤੇ ਤੇਜ਼ਾਬ ਤੋਂ ਇਹਦੇ ਨਾਲ ਰਾਹਤ ਮਿਲਦੀ ਆ। ਬਾਕੀ ਜੀ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।